ਆਓ ਤੁਹਾਨੂੰ ਲੈ ਚੱਲੀਏ ਸਿੰਗਾਪੁਰ ਵੈਲੀ। ਕਿੱਥੇ ਤੇ ਉਹ ਵੀ ਤੁਹਾਨੂੰ ਦੱਸ ਦਿੰਨੇ ਹਾਂ। ਚੰਡੀਗੜ੍ਹ ਰੋਡ ਵਰਧਮਾਨ ਮਿਲ ਦੇ ਸਾਹਮਣੇ ਗਲਾਡਾ ਗਰਾਊਂਡ ਵਿੱਚ ਪਹਿਲੀ ਵਾਰ ਸਿੰਗਾਪੁਰ ਵੈਲੀ ਲੱਗ ਰਿਹਾ ਹੈ, ਜੋ ਕਿ ਦੋ ਅਕਤੂਬਰ ਤੋਂ ਸ਼ੁਰੂ ਹੋ ਕੇ ਵੀਹ ਅਕਤੂਬਰ ਤੱਕ ਚੱਲੇਗਾ। ਇਸ ਦਾ ਵਿਸ਼ੇਸ਼ ਆਕਰਸ਼ਣ ਇਸ ਦਾ ਐਂਟਰੀ ਗੇਟ ਹੈ ਔਰ ਬਹੁਤ ਹੀ ਖੂਬਸੂਰਤ ਰੰਗ ਬਿਰੰਗੀ ਲਾਈਟਾਂ ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਵੇਗਾ। ਅੰਦਰ ਬਹੁਤ ਸਾਰੀਆਂ ਆਈਟਮਾਂ ਲਗਾਈਆਂ ਗਈਆਂ ਹਨ, ਜਿਸ ਨੂੰ ਦੇਖ ਕੇ ਤੁਸੀਂ ਬਹੁਤ ਖੁਸ਼ ਹੋਵੋਗੇ। ਭੂਤ ਬੰਗਲਾ, ਫੂਡ ਕੋਰਟ, ਰਾਜਸਥਾਨੀ ਡਾਂਸ, ਝੂਲੇ, ਸ਼ਾਪਿੰਗ ਸਟਾਲ। ਇਸ ਮੌਕੇ ਨੂੰ ਤੁਸੀਂ ਮਿਸ ਨਹੀਂ ਕਰ ਸਕਦੇ। ਆਪਣੇ ਪਰਿਵਾਰ, ਦੋਸਤਾਂ ਦੇ ਨਾਲ ਜ਼ਰੂਰ ਦੇਖਣਾ, ਕਿਤੇ ਇਹ ਮੌਕਾ ਤੁਹਾਡੇ ਹੱਥੋਂ ਛੁੱਟ ਨਾ ਜਾਏ।
ਦੁਸਹਿਰੇ ਦੀਆਂ ਤਿਆਰੀਆਂ ਹੋ ਰਹੀਆਂ, ਮੁਕੰਮਲ ਹੋ ਚੁੱਕੀਆਂ ਜਾਂ ਨਹੀਂ, ਕਿ ਕਦੋਂ ਤੋਂ ਸਟਾਰਟ ਹੈ?
ਜੈ ਸ਼੍ਰੀ ਭਗਵਾਨ ਰਾਮਚੰਦਰ ਜੀ ਮਹਾਰਾਜ ਜੀ। ਇਹ ਦੁਸਹਿਰਾ ਮੇਲਾ ਚੰਡੀਗੜ੍ਹ ਰੋਡ
ਰਿਲਾਇੰਸ ਵਾਲਾ ਹੋਰ ਸਮਾਨ ਵੱਡੇ ਵੱਡੇ ਆ, ਉਹ ਵੀ ਕੁਝ ਬਾਰਿਸ਼ਾਂ ਆ ਗਈਆਂ ਸੀ ਉਧਰ।
ਸਾਊਥ ਵੱਲ, ਯੂਪੀ 'ਚ, ਦਿੱਲੀ 'ਚ, ਉਧਰੋਂ ਮਾਲ ਆਉਂਦਾ ਸਾਰਾ। ਇਹ ਪੰਜਾਬ 'ਚ ਮਾਲ ਨਹੀਂ ਹੈਗਾ, ਲੁਧਿਆਣੇ 'ਚ ਨਹੀਂ ਹੁੰਦਾ।
ਲੇਕਿਨ ਕਦ ਤੱਕ ਉਮੀਦ ਹੈ?
ਇਹ ਕੱਲ ਸ਼ਾਮ ਤੱਕ ਜੀ ਉਮੀਦ ਆ।
ਇੰਤਜ਼ਾਰ ਹੈ, ਲੁਧਿਆਣੇ ਇੰਤਜ਼ਾਰ ਕਰ ਰਹੀ ਹੈ ਕਿ ਕਦੋਂ ਅਸੀਂ ਮੇਲੇ ਤੇ ਦੇਖਣ ਲਈ ਆਈਏ।
ਇਹ ਕੱਲ ਸ਼ਾਮ ਤੋਂ ਸ਼ੁਰੂ ਹੈ ਜੀ।
ਇਹ ਜਿਹੜਾ ਮੇਲਾ ਜਿਹੜਾ ਇੱਥੇ ਲਗਾਇਆ ਜਾਂਦਾ, ਸਭ ਤੋਂ ਵੱਡਾ ਮੇਲਾ ਕਹਿੰਦੇ ਇਹਨੂੰ ਵਰਧਮਾਨ ਦੇ ਸਾਹਮਣੇ। ਤੇ ਕਦੋਂ ਤਿਆਰੀ ਹੋ ਜੂਗੀ ਇਹ?
ਹਾਂਜੀ ਹਾਂਜੀ।
ਇਹ ਕੱਲ ਸ਼ਾਮ ਤੱਕ ਤਿਆਰੀ ਹੋ ਕੇ ਚਾਲੂ ਹੋ ਜਾਊਗਾ ਜੀ।
ਅੱਛਾ ਜੀ, ਤੇ ਕੀ ਮੈਸੇਜ ਦੋਗੇ ਲੋਕਾਂ ਨੂੰ ਜਿਹੜੇ?
ਅਸੀਂ ਲੋਕਾਂ ਨੂੰ ਮੈਸੇਜ ਦਿੰਦੇ ਵੀ ਘੁੰਮ ਘੁਮਾ ਕੇ ਆਓ, ਮੇਲੇ ਦੀ ਰੌਣਕਾਂ ਵਧਾਓ, ਵੀ ਜਿਹੜੀਆਂ ਆਈਟਮਾਂ ਉਹਨੇ ਬੱਚੇ, ਸਾਡੇ ਬਜ਼ੁਰਗ, ਮਾਮਾ, ਮੇਰੀਆਂ ਭੈਣਾਂ ਨਹੀਂ ਦੇਖ ਸਕਦੀਆਂ, ਬਾਹਰ ਲੋਕੀ ਦੇਖ ਕੇ ਆ ਗਏ, ਬੱਚਿਆਂ ਨੂੰ ਕਹਿੰਦੇ ਵੀ ਅਸੀਂ ਦੇਖ ਆਏ, ਬੱਚੇ ਉਹ ਸੁਣ ਕੇ ਉਦਾਸ ਹੋ ਜਾਂਦੇ ਆ। ਇੱਥੇ ਦੇਖ ਕੇ ਆਪਣਾ ਮਨੋਰੰਜਨ ਕਰਨਗੇ।
ਕਿਹੜੀ ਕਿਹੜੀ ਆਈਟਮ ਨਵੀਂ ਲਿਆਂਦੀ ਹੈ ਜੀ ਵੈਸੇ?
ਇਹ ਜੀ ਫਿਸ਼ ਟਨਲ ਆ, ਮੈਜਿਕ ਸ਼ੋਅ ਆ ਬਹੁਤ ਵੱਡਾ, ਮਰੂਤੀ ਕਾਰ ਦਾ ਖੂਹ ਆ, ਅੰਦਰ ਕਈ ਝੂਲਿਆਂ ਦੀ ਰਾਈਡਸ, ਬਹੁਤ ਅੱਛੀ ਅੱਛੀ ਆਈਟਮਾਂ ਨੇ ਖਾਣ ਪੀਣ ਦੇ। ਪੂਰੇ ਇੰਡੀਆ ਦੇ ਵਿੱਚੋਂ ਵਧੀਆ ਵਧੀਆ ਜਿਹੜੇ ਜਿਹੜੇ ਇਲਾਕੇ ਦੇ ਸਟਾਲ ਆ, ਉਹ ਲਗਾਏ ਜਾਂਦੇ, ਜਿਹੜੇ ਸਾਨੂੰ ਆਪਣੇ ਪੰਜਾਬ ਤੋਂ ਬਿਨਾਂ ਵੀ ਹੋਰ ਸਟੇਟਾਂ ਦੇ ਨੇ।
ਇਹਦੀ ਵਜ੍ਹਾ ਕੀ ਹੈ ਜਿਹੜਾ ਕਿ ਜਹਾਜ਼ ਦੇਖ ਰਹੇ ਹਾਂ ਅਸੀਂ, ਇਹਦਾ ਆਕਰਸ਼ਣ ਬਹੁਤ ਹੈ, ਕੀ ਇਹਦੀ ਕੀ ਖਾਸੀਅਤ ਕੀ ਹੈ?
ਇਹ ਜੀ ਹੁਣ ਕਈ ਬੰਦੇ ਏਅਰਪੋਰਟ ਤੇ ਜਾ ਕੇ ਨਹੀਂ ਦੇਖ ਸਕਦੇ, ਕਈ ਬੰਦੇ ਏਅਰਪੋਰਟ ਨਹੀਂ ਜਾ ਸਕਦੇ, ਨਹੀਂ ਗਏ ਵਿਚਾਰੇ, ਜਿੱਦਾਂ ਕਿ ਕਈ ਬਜ਼ੁਰਗ ਸਾਡੇ, ਜਿਵੇਂ ਮੇਰੇ ਮਾਤਾ ਜੀ ਨਹੀਂ ਗਏ ਸੀ, ਉਹ ਇੱਥੇ ਆ ਕੇ ਬੰਦਾ ਦੇਖ ਸਕਦਾ, ਇੰਜੋਏ ਕਰ ਸਕਦਾ, ਰੀਨਲ ਲੱਗਦਾ ਵਾ ਤੇ ਬੱਚਿਆਂ ਦਾ ਮਨੋਰੰਜਨ ਹੋ ਜਾਂਦਾ ਜੀ।
ਪ੍ਰਸ਼ਾਸਨ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਹੈ ਜੀ, ਉਹਨਾਂ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਾਨੂੰ ਪੂਰਾ ਸਹਿਯੋਗ ਆ। ਬਾਕੀ ਪਬਲਿਕ ਲੁਧਿਆਣਾ ਨਿਵਾਸੀਆਂ ਦਾ ਬਹੁਤ ਸਹਿਯੋਗ ਅੱਗੇ ਮਿਲਦਾ ਵਾ। ਇਸ ਲਈ ਅਸੀਂ ਕਹਿੰਦੇ ਹੁੰਮ ਘੁਮਾ ਕੇ ਆਓ, ਘੁੰਮ ਘੁਮਾ ਕੇ ਆਓ ਤੇ ਇਹ ਦੁਸਹਿਰੇ ਦੀ ਰੌਣਕ ਵਧਾਓ ਤੇ ਬੱਚਿਆਂ ਦਾ ਦਿਲ ਖੁਸ਼ ਕਰਾਓ।
ਸ਼ਰਾਰਤੀ ਜਿਹੜੇ ਅਨਸਰ ਹੈਗੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਸ਼ਰਾਰਤੀ ਅਨਸਰਾਂ ਦੇ ਵੀ ਸ਼ਰਾਰਤਾਂ ਛੱਡ ਕੇ ਅੱਛੇ ਕੰਮ ਵੱਲ ਧਿਆਨ ਦਿਓ ਮਿਹਨਤ ਮਜ਼ਦੂਰੀ ਕਰੋ, ਬੱਚਿਆਂ ਤੇ ਅੱਛਾ, ਅੱਗੇ ਸਾਡੇ ਆਉਣ ਵਾਲੇ ਪੀੜ੍ਹੀਆਂ ਤੇ ਅੱਛਾ ਅਸਰ ਪਊਗਾ, ਅੱਛੀ ਨਸਲ ਜੋ ਮਿਲੂ- ਬਣੂਗੀ।
ਉਹਨਾਂ ਨੂੰ ਤਰੱਕੀ ਮਿਲੂ।
ਗੋਇਲ ਐਤਕੀ ਜਿੰਦਲ ਇਵੈਂਟਸ ਵੱਲੋਂ ਵਰਧਮਾਨ ਦੇ ਸਾਹਮਣੇ ਉਨਤਾਲੀ ਸੈਕਟਰ ਨਵੀਂ ਚੀਜ਼ ਹਰ ਸਾਲ ਲੁਧਿਆਣੇ ਲੈ ਕੇ ਆਉਂਦੇ ਹਾਂ ਕਿ ਸਾਡੇ ਲੁਧਿਆਣਾ ਵਾਸੀ ਹਰ ਰੋਜ਼ ਨਵੀਂ, ਹਰ ਸਾਲ ਨਵੀਂ ਚੀਜ਼ ਦੇਖਣ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਸ ਵਾਰੀ ਇਲੈਕਸ਼ਨ ਦਾ ਕਾਰਨ ਹੈਗਾ ਜੀ ਇੱਕ ਏਰੋਪਲੇਨ ਬਣਾਇਆ ਹੋਇਆ ਜੀ ਅਸੀਂ ਇੱਥੇ। ਇੱਕ ਫਿਸ਼ਰ ਟਨਲ ਹੈ ਜੀ, ਜਿਹੜੀ ਹੋਰ ਵੀ ਤੁਸੀਂ ਜਗ੍ਹਾ ਦੇਖੀ ਹੋਣੀ ਹੈ। ਇਹ ਸਪੈਸ਼ਲ ਸਭ ਨਾਲੋਂ ਵੱਡੀ ਲੁਧਿਆਣੇ ਦੀ, ਮਤਲਬ ਇੰਡੀਆ ਦੀ ਸਭ ਨਾਲੋਂ ਵੱਡੀ ਫਿਸ਼ ਟਨਲ ਹੈ ਜੀ। ਲੋਕਾਂ ਨੂੰ ਨਵੀਂ ਨਵੀਂ ਤਰ੍ਹਾਂ ਦੀ ਫਿਸ਼ਿਸ ਨੇ ਇਹਦੇ ਵਿੱਚ ਜੀ, ਤਾਂ ਅਲੱਗ-ਅਲੱਗ ਤਰ੍ਹਾਂ ਦੇ, ਮਤਲਬ ਛੇ ਫੁੱਟ ਦੀ, ਸੱਤ ਫੁੱਟ ਦੀ ਤਰ੍ਹਾਂ ਦੀ ਫਿਸ਼ਿਸ ਨੇ। ਅਸੀਂ ਲੁਧਿਆਣੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਤੁਸੀਂ ਵੱਧ ਚੜ੍ਹ ਕੇ ਇੱਥੇ ਆਓ, ਤੁਹਾਨੂੰ ਹਰ ਸਾਲ ਨਵੀਂ ਚੀਜ਼ ਦਿਖਾਉਂਦੇ ਹਾਂ। ਤੁਸੀਂ ਸਾਨੂੰ ਪਿਆਰ ਕਰਦੇ ਰਹਿੰਦੇ ਹੋ ਤੇ ਹਰ ਸਾਲ ਇੱਦਾਂ ਹੀ ਪਿਆਰ ਕਰਦੇ ਰਹੋ ਜੀ।